ਗੁਰਦੁਆਰਾ ਤ੍ਰਿਵੈਣੀ ਸਾਹਿਬ, ਪਾਤਸ਼ਾਹੀ ਦਸਵੀਂ, ਗੁਰੂ ਕਾ ਲਾਹੌਰ। ਗੁਰੂ ਕਾ ਲਾਹੌਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਨਾਲ ਸੰਬੰਧਿਤ ਅਨੰਦਪੁਰ ਸਾਹਿਬ ਤੋਂ ਬਾਰਾਂ ਕਿਲੋਮੀਟਰ ਉੱਤਰ ਵੱਲ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਵਿੱਚ ਇੱਕ ਨਗਰ ਹੈ। ਸੋਲਾਂ ਸੌ ਤਿਹੱਤਰ ਵਿੱਚ ਜਦੋਂ ਭਾਈ ਹਰਜਸ ਲਾਹੌਰ ਦੇ ਇੱਕ ਸੁਭਿੱਗੀ ਖੱਤਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਆਏ, ਤਾਂ ਇਹਨਾਂ ਨੇ ਗੁਰੂ ਜੀ ਨਾਲ ਆਪਣੀ ਸੁਪੁੱਤਰੀ ਦਾ ਮੰਗਣਾ ਕਰ ਦਿੱਤਾ ਅਤੇ ਇੱਛਾ ਕੀਤੀ ਕਿ ਬਰਾਤ ਲਾਹੌਰ ਆਵੇ, ਜਿੱਥੇ ਵਿਆਹ ਦੀਆਂ ਰਸਮਾਂ ਪੂਰੀ ਸ਼ਾਨੋ ਸ਼ੌਕਤ ਨਾਲ ਨਿਭਾਈਆਂ ਜਾਣਗੀਆਂ। ਪਰੰਤੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਵੱਲ ਲੈ ਜਾਣ ਵਾਲੀਆਂ ਫੈਸਲਾਕੁੰਨ ਘਟਨਾਵਾਂ ਵਿਚਾਲੇ ਆ ਗਈਆਂ ਅਤੇ ਬਦਲਦੇ ਹਾਲਾਤਾਂ ਵਿੱਚ ਇਹ ਮੁਨਾਸਬ ਨਹੀਂ ਸੀ ਕਿ ਗੁਰੂ ਜੀ ਲਾਹੌਰ ਜਾ ਸਕਣ। ਇਸ ਲਈ ਪਿੰਡ ਬਸੰਤਗੜ੍ਹ ਦੇ ਨੇੜੇ ਅਸਥਾਈ ਡੇਰਾ ਲਾਇਆ ਗਿਆ ਅਤੇ ਉਸ ਨੂੰ ਗੁਰੂ ਕਾ ਲਾਹੌਰ ਨਾਂ ਦਿੱਤਾ ਗਿਆ। ਭਾਈ ਹਰਜਸ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਲੈ ਕੇ ਉੱਥੇ ਆ ਗਏ। ਗੁਰੂ ਗੋਬਿੰਦ ਸਿੰਘ ਜੀ ਲਾੜਾ ਬਣ ਕੇ ਬਰਾਤ ਸਮੇਤ ਸ੍ਰੀ ਅਨੰਦਪੁਰ ਸਾਹਿਬ ਤੋਂ ਉੱਥੇ ਪਹੁੰਚੇ ਅਤੇ ਤੇਈ ਹਾੜ ਸਤਾਰਾਂ ਸੌ ਚੌਂਤੀ ਬਿਕਰਮੀ, ਜਾਣੀ ਕਿ ਇੱਕੀ ਜੂਨ ਸੋਲਾਂ ਸੌ ਸਤੱਤਰ ਈਸਵੀ ਨੂੰ ਵਿਆਹ ਦੀਆਂ ਰਸਮਾਂ ਸੰਪੂਰਨ ਹੋਈਆਂ। ਤੇ ਇੱਥੇ ਹੁਣ ਤਿੰਨ ਗੁਰਦੁਆਰੇ ਸਾਹਿਬ ਮੌਜੂਦ ਹੈ ਜੀ: ਗੁਰਦੁਆਰਾ ਸ਼੍ਰੀ ਆਨੰਦ ਕਾਰਜ ਅਸਥਾਨ, ਗੁਰਦੁਆਰਾ ਸ਼੍ਰੀ ਪੌੜ ਸਾਹਿਬ ਤੇ ਗੁਰਦੁਆਰਾ ਤ੍ਰਿਵੈਣੀ ਸਾਹਿਬ। ਗੁਰਦੁਆਰਾ ਸ਼੍ਰੀ ਤ੍ਰਿਵੈਣੀ ਸਾਹਿਬ, ਇੱਥੇ ਦੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਪਾਣੀ ਦੀ ਘਾਟ ਹੈ ਤੇ ਕੋਈ ਹੱਲ ਕੀਤਾ ਜਾਵੇ, ਤਾਂ ਗੁਰੂ ਸਾਹਿਬ ਜੀ ਨੇ ਆਪਣਾ ਕਰਪਾ ਵਰਸ਼ਾ ਮਾਰ ਕੇ ਇੱਥੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ। ਬੋਲੋ ਜੀ ਵਾਹਿਗੁਰੂ।